ਖਨੌਰੀ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। MSP ਗਰੰਟੀ ਕਾਨੂੰਨ ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਇਹ ਹਰ ਦਸ ਦਿਨਾਂ ਬਾਅਦ ਜਥਾ ਜਾਂਦਾ, ਹਰ ਪਿੰਡ ਦੇ ਵਿੱਚ ਫੈਸਲਾ ਵਾ, ਉਹ ਆਪਣੇ ਜਿੰਨੇ ਬੰਦੇ ਆਉਂਦੇ ਲੈ ਜਾਂਦੇ ਆ, ਜਿਹੜੇ ਪਹਿਲੇ ਬੰਦੇ ਬੈਠੇ ਉਹ ਆ ਜਾਂਦੇ ਆ। ਇਹ ਲੰਬੇ ਅੰਦੋਲਨ ਦੀ ਸਾਡੀ ਰਣਨੀਤੀ ਆ, ਉਹ ਬਣ ਗਈ ਆ। ਜਥਾ ਆ ਰਿਹਾ, ਤੁਸੀਂ ਤੁਸੀਂ ਚੜਾਉਣ ਲੱਗਿਆ ਤੁਹਾਨੂੰ ਦਿਖਾ ਲਾਂਗੇ ਕਿੰਨਾ ਜਥਾ ਜਾਂਦਾ, ਤਾਂ ਗਿਣਤੀ ਦੀ ਕੋਈ ਫਰਕ ਨਹੀਂ ਹੈਗਾ।
ਇਸ ਤੋਂ ਬਾਅਦ ਜੇਕਰ ਪ੍ਰਭਾਵ ਨਹੀਂ ਪੈਂਦਾ ਕੇਂਦਰ ਸਰਕਾਰ ਤੇ ਸਰਕਾਰ ਤੇ ਤੇ ਅਗਲੀ ਰਣਨੀਤੀ ਕੀ ਰਹਿਣ ਜਾ ਰਹੀ?
ਤੇਈ ਮਾਰਚ ਦਾ ਮਨਾ ਰਹੇ ਹਾਂ, ਪੂਰੇ ਦੇਸ਼ ਵਿੱਚ ਪੰਚਾਇਤਾਂ ਕਰ ਰਹੇ ਹਾਂ, ਇਹ ਤੋਂ ਗਾਹਾਂ ਅਗਲੀ ਰਣਨੀਤੀ ਤੇ ਵੀ ਗੱਲਬਾਤ ਕਰਾਂਗੇ।
ਬਾਪੂ ਜੀ, Delhi ਵੱਲ ਨੂੰ ਫਿਰ ਕੂਚ ਕਰਨ ਲੱਗੇ ਹੋ, ਲੱਗਦਾ ਫਰਕ ਪਏਗਾ ਕੇਂਦਰ ਸਰਕਾਰ ਤੇ ਜੀ?
ਮੇਰੇ ਪਾ ਕੇ ਛੱਡਾਂਗੇ, ਉਹਨਾਂ 'ਚ ਆਉਣਾ ਨਹੀਂ ਆਪਾਂ ਜਿੰਨਾ ਚਿਰ ਫਰਕ ਨਹੀਂ ਪਊਗਾ। ਹੋਰ ਕੋਈ ਇਹੋ ਜਿਹੀ ਗੱਲ ਨਹੀਂ, ਜੋ ਮਨਾਵਾਂਗੇ ਜ਼ਰੂਰ ਉਹਨਾਂ ਨੂੰ।
ਟਰਾਲੀਆਂ ਰਾਹੀਂ ਕਿਸਾਨਾਂ ਵੱਲੋਂ Delhi ਵੱਲ ਨੂੰ ਕੂਚ ਕੀਤੀ ਗਈ ਸੀਗੀ, ਪਰ ਹਰਿਆਣਾ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕ ਲਿੱਤਾ ਜਾਂਦਾ ਹੈ ਤੇ ਹੁਣ ਕਿਸਾਨਾਂ ਵੱਲੋਂ ਰੇਲਾਂ ਰਾਹੀਂ ਹੈ ਜਿਹੜੀ Delhi ਵੱਲ ਨੂੰ ਕੂਚ ਕੀਤੀ ਜਾ ਰਹੀ ਹੈ। ਅੱਜ Amritsar Railway Station ਤੋਂ ਕਿਸਾਨਾਂ ਦੇ ਜਥੇ ਜਿਹੜੇ ਨੇ ਰੇਲਾਂ ਰਾਹੀਂ Delhi ਵੱਲ ਨੂੰ ਕੂਚ ਕਰ ਰਹੇ ਨੇ। ਸਾਡੇ ਨਾਲ Sarwan Singh Pandher ਪ੍ਰਧਾਨ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖ ਰਹੇ ਹੋ ਅੱਜ ਜਥਾ ਰਵਾਨਾ ਹੋ ਰਿਹਾ ਹੈ, ਕੀ ਲੱਗਦਾ ਕਿ ਹੁਣ ਇਸ ਜਥਿਆਂ ਨਾਲ ਪ੍ਰਭਾਵ ਪਏਗਾ? ਕਿਉਂਕਿ ਪਹਿਲੇ ਰੇਲਾਂ ਰਾਹੀਂ ਆਪਣਾ ਟਰਾਲੀਆਂ ਰਾਹੀਂ ਰੋਕ ਲਿੱਤਾ ਗਿਆ, ਹੁਣ ਰੇਲਾਂ ਰਾਹੀਂ ਜਾ ਰਹੇ ਹੋ, ਕਿੰਨਾ ਕੁ ਪ੍ਰਭਾਵ ਪਏਗਾ ਜੀ?
ਐ ਨਹੀਂ ਹੈਗਾ। ਇਹ ਦੇਖੋ, ਦੋ ਗੱਲਾਂ ਨਖੇੜ ਕੇ ਦੇਖੋ, ਟਰੈਕਟਰ ਟਰਾਲੀਆਂ ਸਾਡੇ ਉੱਥੇ ਖੜੇ ਆ, ਕੋਈ ਸਾਨੂੰ shambhu border ਤਾਂ ਜਾਣੋਂ ਰੋਕ ਨਹੀਂ ਰਿਹਾ। ਅਸੀਂ ਇਸ ਜਿਹੜੇ ਟਰੈਕਟਰ ਟਰਾਲੀਆਂ ਉੱਥੇ ਲੱਗੇ ਆ, ਇਹ ਹਰ ਦਸ ਦਿਨਾਂ ਬਾਅਦ ਜਥਾ ਜਾਂਦਾ, ਹਰ ਪਿੰਡ ਦੇ ਵਿੱਚ ਫੈਸਲਾ ਵਾ, ਉਹ ਆਪਣੇ ਜਿੰਨੇ ਬੰਦੇ ਆਉਂਦੇ ਲੈ ਜਾਂਦੇ ਆ, ਜਿਹੜੇ ਪਹਿਲੇ ਬੰਦੇ ਬੈਠੇ ਉਹ ਆ ਜਾਂਦੇ ਆ, ਤਾਂ ਹਰ ਦਸਵੇਂ ਦਿਨ ਇਹ ਰਿਪੀਟ ਹੁੰਦਾ ਰਹੂਗਾ। ਇਹ ਲੰਬੇ ਅੰਦੋਲਨ ਦੀ ਸਾਡੀ ਰਣਨੀਤੀ ਆ, ਉਹ ਬਣ ਗਈ ਆ। ਪੱਖੇ ਕਿਸਾਨ ਗਰਮੀਆਂ ਦੇ ਖੜ ਰਹੇ ਨੇ, ਕਛੂਆ ਵਗੈਰਾ ਜਿਹੜਾ ਮੱਛਰ ਨੂੰ ਦੜਾਉਂਦਾ ਹੈਗਾ, ਇਹ ਸਾਰੇ ਸਾਜੋ ਸਮਾਨ ਲੈ ਕੇ ਜਾ ਰਹੇ। ਅੱਠ ਸੌ ਤੋਂ ਹਜ਼ਾਰ ਦੇ ਵਿੱਚ ਜਿਹੜਾ ਜਥਾ ਵਾ ਉਹ ਅੱਜ ਸਾਡਾ ਬਿਆਸ ਤੋਂ ਇੱਥੋਂ ਹੋਰਨਾਂ ਵਹੀਕਲਾਂ ਰਾਹੀਂ, ਇਕੱਲਾ ਅੰਮ੍ਰਿਤਸਰ ਦਾ, ਇਸ ਤਰ੍ਹਾਂ ਪੂਰੇ ਗਿਆਰਾਂ ਜ਼ਿਲ੍ਹਿਆਂ 'ਚ ਪੰਜਾਬ 'ਚੋਂ, ਇਸ ਤਰ੍ਹਾਂ ਦੋਵਾਂ ਫੋਰਮਾਂ ਦੀਆਂ ਇਕੱਤੀ ਜਥੇਬੰਦੀਆਂ ਸਾਡੇ ਨਾਲ ਨੇ, ਉਹਨਾਂ ਦੇ ਜਥੇ ਜਿਹੜੇ ਆ ਉੱਧਰ ਰਵਾਨਾ ਹੋਣ।
ਸੋ ਪ੍ਰਧਾਨ ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ ਕਿੰਨਾ ਕੁ ਲੰਬਾ ਸੰਘਰਸ਼ ਚੱਲੇਗਾ? ਕਿਉਂਕਿ ਪਿਛਲੀ ਵਾਰ ਜੇਕਰ ਗੱਲ ਕਰੀਏ ਮੰਗਾਂ ਮਨਵਾ ਕੇ ਉੱਠੇ ਸੀਗੇ, ਇਸ ਵਾਰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਆ ਰਿਹਾ, ਸੰਘਰਸ਼ ਲੰਬਾ ਹੁੰਦਾ ਜਾ ਰਿਹਾ।
ਦੇਖੋ ਇਹ ਦੇਖੋ ਜਿਹੜੀਆਂ ਮੰਗਾਂ ਹੈਗੀਆਂ wto ਨਾਲ ਟਕਰਾਉਂਦੀਆਂ, ਇਹ ਲੰਮੇ ਦਾ ਤੋਂ ਸੰਘਰਸ਼ ਤੋਂ ਬਗੈਰ ਪ੍ਰਾਪਤ ਨਹੀਂ ਹੋਣੀਆਂ। ਤੇ ਅਸੀਂ ਤਾਂ ਫੈਸਲਾ ਕਰ ਲਿਆ, ਜਿੰਨਾ ਚਿਰ ਮਰਜ਼ੀ ਸੰਘਰਸ਼ ਕਰਨਾ ਪਏ ਅੰਦੋਲਨ ਜਾਰੀ ਰੱਖਾਂਗੇ। ਇਹ ਅੰਦੋਲਨ ਹੁਣ ਦੇਸ਼ ਵਿਆਪੀ ਬਣਿਆ ਵਾ, ਇਹਨੂੰ ਹੋਰ ਵਿਸ਼ਾਲ ਤੇ ਵੱਡਾ ਕੀਤਾ ਜਾਊਗਾ ਪੂਰੇ ਦੇਸ਼ ਵਿੱਚ। ਸਾਰੀ ਜਿਹੜੀ ਕਿਸਾਨਾਂ ਦੀ ਸਮੱਸਿਆ ਵਾ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ, ਜੋ ਜ਼ਬਰ ਮੋਦੀ ਸਰਕਾਰ ਨੇ ਕੀਤਾ, ਇਹ ਗੱਲ ਅਰੇ ਲੋਕਾਂ ਅਗਾੜੀ ਰੱਖਿਆ ਕਿ ਜਿਹੜੀ ਸਰਕਾਰ ਸਾਨੂੰ ਟਰੈਕਟਰ ਟਰਾਲੀਆਂ ਰਾਹੀਂ ਦਿੱਲੀ ਜਾਣ ਦਾ, ਅੰਦੋਲਨ ਕਰਨ ਦਾ ਅਧਿਕਾਰ ਦਊਗੀ, ਜਿਹੜੀਆਂ ਸਾਡੀਆਂ ਮੰਗਾਂ ਮੰਨੂਗੀ, ਸੋ ਉਹਨੂੰ ਧਿਆਨ ਵਿੱਚ ਰੱਖ ਕੇ ਵੋਟਰ ਨੂੰ ਵੋਟ ਕਰਨੀ ਚਾਹੀਦੀ ਹੈ।
ਇੱਕ ਪਾਸੇ ਚੋਣ ਜਾਬਤਾ ਹੋਣ ਜਾ ਰਿਹਾ, ਇੱਕ ਪਾਸੇ ਕਿਸਾਨਾਂ ਦਾ ਧਰਨਾ ਲੱਗਾ ਹੈ, ਪਹਿਲੀ ਵਾਰ ਇਦਾਂ ਹੋਣ ਜਾ ਰਿਹਾ, ਸੋ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਵੀ ਕਿਸਾਨ ਅੰਦੋਲਨ ਕਰ ਰਹੇ ਆ ਤੇ ਨਵੀਂ ਸਰਕਾਰ ਚੁਣਨ ਜਾ ਰਹੇ ਆ, ਤੇ ਐਤਕੀ ਕਿਸੇ ਨਾ ਕਿਸੇ ਢੰਗ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਸਰਵਪਰੀ ਰਹਿਣ ਵਾਲੇ ਨੇ ਤੇ ਇਹ ਕਿਸਾਨਾਂ ਵਾਸਤੇ ਬਹੁਤ ਚੰਗਾ ਵਾ।
ਇਸ ਵਾਰ ਰਹਿਣ ਦਾ ਪ੍ਰਬੰਧ ਕਿਵੇਂ ਕੀਤਾ ਜਾਏਗਾ? ਕਿਉਂਕਿ ਪਹਿਲੀ ਮਾਤਰਾ ਦੇ ਵਿੱਚ ਟਰੇਲਰ ਟਰੈਕਟਰਾਂ ਨੇ ਇੱਥੇ ਨਹੀਂ ਹੋਣਗੀਆਂ, ਇਸ ਵਾਰ ਘੱਟ ਗਿਣਤੀਆਂ ਦੇ ਨੇ। ਸੋ ਜਥੇ ਜਿਹੜੇ ਨੇ ਜਾਣਗੇ ਥੋੜੀ ਗਿਣਤੀ ਦੇ ਵਿੱਚ ਵਾਪਸ ਆਉਣਗੇ। ਇਸ ਤਰੀਕੇ ਨਾਲ ਰਣਨੀਤੀ ਚੱਲਦਾ ਕਿੰਨਾ ਕੁ ਪ੍ਰਭਾਵ ਪੈ ਸਕਦਾ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਉੱਥੇ ਕੋਈ, ਤੁਸੀਂ ਗਏ ਨਹੀਂ, ਜਾ ਕੇ ਦੇਖ ਲਓ, ਕੋਈ ਘੱਟ ਰਹੀ ਹੈ, ਨਾ ਟਰੈਕਟਰ ਟਰਾਲੀਆਂ ਦੀ ਕੋਈ ਕਮੀ ਆ।
ਪਿਛਲੇ ਪਿਛਲੇ ਧਰਨੇ ਦੇ ਰਾਹੀਂ
ਨਾ ਨਾ, ਮੈਨੂੰ ਨਹੀਂ ਲੱਗਦਾ ਪਿਛਲੇ ਧਰਨੇ ਬਾਰੇ ਤਾਂ ਨਹੀਂ, ਐਤਕੀ ਕੋਈ ਗਿਣਤੀ ਦਾ ਫਰਕ, ਗਿਣਤੀ ਸਗੋਂ ਵੱਧ ਰਹੀ। ਅੱਜ ਤੁਸੀਂ ਦੇਖਿਓ, ਅਜੇ ਤਾਂ ਜਥਾ ਆ ਰਿਹਾ, ਤੁਸੀਂ ਤੁਸੀਂ ਚੜਾਉਣ ਲੱਗਿਆ ਤੁਹਾਨੂੰ ਦਿਖਾ ਲਾਂਗੇ ਕਿੰਨਾ ਜਥਾ ਜਾਂਦਾ, ਤਾਂ ਗਿਣਤੀ ਦੀ ਕੋਈ ਫਰਕ ਨਹੀਂ ਹੈਗਾ, ਗਿਣਤੀ ਵਧਣੀ ਆ। ਇਹ ਇਹ ਜਿਵੇਂ ਜਿਵੇਂ ਅੰਦੋਲਨ ਗਾਂਹ ਜਾਂਦਾ ਗਿਣਤੀ ਵਧੀ ਜਾਣੀ ਆ। ਔਰ ਉੱਥੇ ਪ੍ਰਬੰਧ ਆਪਣੀਆਂ ਛੱਪਰਾਂ ਵੀ ਪਾ ਲੀਆਂ, ਕੈਂਪ ਵੀ ਬਣ ਗਏ ਹੈਗੇ ਆ, ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਵੀ ਖੜੀਆਂ, ਹਰ ਤਰ੍ਹਾਂ ਦਾ ਪ੍ਰਬੰਧ ਉੱਥੇ ਹੈਗਾ ਸਾਥ।
ਸੋ ਹੁਣ ਅਗਲੀ ਰਣਨੀਤੀ ਜਿਵੇਂ ਜਥੇ ਜਾਂਦੇ ਜਾ ਰਹੇ ਨੇ, ਇਸ ਤੋਂ ਬਾਅਦ ਜੇਕਰ ਪ੍ਰਭਾਵ ਨਹੀਂ ਪੈਂਦਾ ਕੇਂਦਰ ਸਰਕਾਰ ਤੇ ਸਰਕਾਰ ਤੇ ਤੇ ਅਗਲੀ ਰਣਨੀਤੀ ਕੀ ਰਹਿਣ ਜਾ ਰਹੀ ਹੈ?
ਦੇਖੋ, ਇਹ ਤਾਂ ਸਮੇਂ-ਸਮੇਂ ਤੇ ਤੇਈ ਮਾਰਚ ਦਾ ਮਨਾ ਰਹੇ ਹਾਂ, ਪੂਰੇ ਦੇਸ਼ ਵਿੱਚ ਪੰਚਾਇਤਾਂ ਕਰ ਰਹੇ, ਇਹ ਤੋਂ ਗਾਹਾਂ ਅਗਲੀ ਰਣਨੀਤੀ ਤੇ ਵੀ ਗੱਲਬਾਤ ਕਰਾਂਗੇ ਆਪਾਂ।
ਸੋ ਬਿਲਕੁਲ ਕਹਿ ਸਕਦੇ ਹਾਂ ਕਿ ਜਿਵੇਂ ਰਣਨੀਤੀਆਂ ਉਲੀਕੀਆਂ ਜਾ ਰਹੀਆਂ ਨੇ, ਕੇਂਦਰ ਸਰਕਾਰ ਤੇ ਪ੍ਰਭਾਵ ਹਾਲੇ ਤੱਕ ਨਹੀਂ ਪਾ ਰਿਹਾ, ਕਿਉਂਕਿ ਦੇਸ਼ ਦੇ ਵਿੱਚ ਪਹਿਲੀ ਵਾਰ ਇਦਾਂ ਹੋਣ ਜਾ ਰਿਹਾ ਕਿ ਇੱਕ ਪਾਸੇ ਚੋਣ ਜਾਬਤਾ ਹੋਣ ਜਾ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਦਾ ਜਿਹੜਾ ਧਰਨਾ ਲੱਗਾ ਹੋਇਆ। ਪਰ ਨਾਲ ਦੀ ਨਾਲ ਜੇਕਰ ਹੁਣ ਗੱਲ ਕਰਦੇ ਹਾਂ ਤਾਂ ਅੰਮ੍ਰਿਤਸਰ ਤੋਂ, ਬਿਆਸ ਤੋਂ, ਪੰਜਾਬ ਭਰ ਤੋਂ ਅੱਜ ਜਿਹੜਾ ਹੈ ਕਿ ਅੱਠ ਸੌ ਤੋਂ ਹਜ਼ਾਰ ਕਿਸਾਨਾਂ ਦਾ ਜਥਾ ਰਵਾਨਾ ਹੋਣ ਜਾ ਰਿਹਾ। ਤੇ ਦੂਜੇ ਪਾਸੇ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸਾਨਾਂ ਦਾ ਜਥਾ ਜਿਹੜਾ ਰਵਾਨਾ ਤਾਂ ਹੋਣ ਜਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਸਾਨਾਂ ਦੇ ਵਿੱਚ ਜੋਸ਼, ਕਿਉਂਕਿ Delhi ਵੱਲ ਨੂੰ ਜਿਹੜੇ ਰਵਾਨਾ ਹੋਣ ਜਾ ਰਹੇ ਨੇ, ਕਿ ਸੰਘਰਸ਼ ਜਿਹੜਾ ਪਿਛਲੀ ਵਾਰ ਤੋਂ ਵੀ ਜਿਹੜਾ ਇਸ ਵਾਰ ਲੰਬਾ ਹੁੰਦਾ ਜਾ ਰਿਹਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕੇਂਦਰ ਸਰਕਾਰ ਤੇ ਪ੍ਰਭਾਵ ਹਾਲੇ ਤੱਕ ਨਹੀਂ ਪੈ ਰਿਹਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਰਾਟਾ ਪੱਖੇ ਵੀ ਜਿਹੜੇ ਨਾਲ ਲੈ ਕੇ ਜਾਏ ਜਾ ਰਹੇ ਨੇ, ਪੂਰੀ ਤਿਆਰੀ ਦੇ ਨਾਲ Delhi ਵੱਲ ਨੂੰ ਜਿਹੜੀ ਹੈ ਕੂਚ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਪੱਖੇ ਦੀਆਂ ਤੁਸੀਂ ਦੇਖ ਸਕਦੇ ਹੋ, ਫਰਾਟਾ ਵੀ ਜਿਹੜਾ ਹੈ ਨਾਲ ਖੜਿਆ ਜਾ ਰਿਹਾ ਕਿਸਾਨਾਂ ਵੱਲੋਂ। ਹਾਲਾਂਕਿ ਹਰ ਤਰੀਕੇ ਦੀ ਸਮੱਸਿਆ ਦਾ ਹੱਲ ਲੈ ਕੇ ਕਿਸਾਨ ਅੰਮ੍ਰਿਤਸਰ ਤੋਂ, ਪੰਜਾਬ ਤੋਂ ਤੁਰ ਰਹੇ ਨੇ। ਸੋ ਬਿਲਕੁਲ ਗੱਲ ਕਰ ਲੈਂਦੇ ਹਾਂ ਕਿਸਾਨਾਂ ਨਾਲ, ਕਿਸਾਨ ਆਗੂ ਇੱਥੇ ਮੌਜੂਦ ਨੇ। ਸੋ ਕਿਵੇਂ ਦੇਖਦੇ ਨੇ ਬਾਪੂ ਜੀ, ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਪਝੱਤਰ ਸਾਲ ਦੀ ਆ।
ਤੇ ਬਾਪੂ ਜੀ Delhi ਵੱਲ ਨੂੰ ਫਿਰ ਕੂਚ ਕਰਨ ਲੱਗੇ ਹੋ, ਲੱਗਦਾ ਫਰਕ ਪਏਗਾ ਕੇਂਦਰ ਸਰਕਾਰ ਤੇ ਜੀ?
ਮੇਰੇ ਪਾ ਕੇ ਛੱਡਾਂਗੇ, ਉਹਨਾਂ 'ਚ ਆਉਣਾ ਨਹੀਂ ਆਪਾਂ ਜਿੰਨਾ ਚਿਰ ਫਰਕ ਨਹੀਂ ਪਊਗਾ। ਹੋਰ ਕੋਈ ਇਹੋ ਜਿਹੀ ਗੱਲ ਨਹੀਂ, ਜੋ ਮਨਾਵਾਂਗੇ ਜ਼ਰੂਰ ਉਹਨਾਂ ਨੂੰ, ਧੌਣ ਤੇ ਗੋਡਾ ਰੱਖ ਕੇ ਮਨਾਉਣਾ ਮਨਾਉਣਾ।
ਧੋਣ ਤੇ ਗੋਡਾ ਰੱਖ ਕੇ ਤੁਸੀਂ ਕਹਿ ਰਹੇ ਹੋ ਮਨਾ ਰਹੇ ਹੋ। ਦੇਸ਼ ਦੇ ਵਿੱਚ ਪਹਿਲੀ ਵਾਰ ਇਦਾਂ ਹੋਣ ਜਾ ਰਿਹਾ, ਇੱਕ ਪਾਸੇ ਚੋਣ ਜਾਬਤਾ ਰੱਖੀ ਗਈ ਹੈ, ਇੱਕ ਪਾਸੇ ਕਿਸਾਨਾਂ ਦਾ ਧਰਨਾ ਚੱਲ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਹੀ ਹੈ ਇਹ ਚੀਜ਼?
ਇਹ ਪਹਿਲੀ ਵਾਰ ਹੋਈ ਆ, ਸਾਡੀ ਹੋਸ਼ ਤਾਂ ਪਹਿਲੀ ਵਾਰ ਆਈ ਆ। ਪਹਿਲਾਂ ਤੇ ਨਹੀਂ ਸਾਡੇ ਹੋਸ਼ ਤਾਂ ਪਹਿਲਾਂ ਹੋ ਗਈ, ਕਹਿ ਨਹੀਂ ਸਕਦੇ, ਹੁਣ ਤੇ ਸਾਡੀ ਹੋਸ਼ ਹੁਣੇ ਹੋਈ ਆ। ਹਾਂਜੀ, ਹੈ ਚੱਕਰ।
ਸੋ ਬਿਲਕੁਲ ਬਾਪੂ ਜੀ ਤੁਸੀਂ ਕਿਵੇਂ ਦੇਖਦੇ ਹੋ ਜੀ, ਇੱਕ ਪਾਸੇ ਚੋਣ ਜਾਬਤਾ, ਦੂਜੇ ਪਾਸੇ ਕਿਸਾਨਾਂ ਦਾ ਧਰਨਾ, ਫਰਕ ਪਏਗਾ ਜੀ ਇਦਾਂ?
ਜੋ ਮਰਜ਼ੀ ਕਰ ਲੇ, ਇਹਦੀ ਧੌਣ ਚੋਂ ਕਿੱਲਾ ਕੱਢ ਕੇ ਆਉਣਾ, ਇਹ ਕੀ ਸਮਝੂਗਾ?
ਕਿ ਸਾਰੇ ਕਿਸਾਨ ਹਰ ਇੱਕ ਇੱਕ ਆ, ਕੋਈ ਇਹੋ ਜਿਹਾ ਨਹੀਂ ਕਿ ਕੋਈ ਪਾਰਟੀ ਦੂਜੀ ਆ ਕਿ ਇਹ ਨਾਲ ਸਾਡੇ ਨਾਲ ਸਹਿਮਤ ਨਹੀਂ, ਸਾਰੀਆਂ ਹੀ ਜਥੇਬੰਦੀਆਂ ਸਹਿਮਤ ਆ। ਅਸੀਂ ਰਲ ਕੇ ਚੱਲਦੇ ਹਾਂ ਔਰ ਬਾਕੀ ਸਾਡੇ ਜਿਸ ਤਰ੍ਹਾਂ ਪੰਧੇਰ ਸਾਹਿਬ ਹੁਕਮ ਦਿੰਦੇ, ਅਸੀਂ ਉਸੇ ਹਿਸਾਬ ਨਾਲ ਚੱਲਦੇ ਹਾਂ।
ਅੱਛਾ, ਕਾਫੀ ਲੋਕ ਕਹਿੰਦੇ ਨੇ ਕਿ ਕਿਸਾਨਾਂ ਕੋਲ ਇੰਨਾ ਪੈਸਾ ਹੈ, ਗੱਡੀਆਂ ਨੇ, ਟਰੈਕਟਰ ਟਰੈਲੀਆਂ ਨੇ, ਫਿਰ ਕਿਹੜੀਆਂ ਮੰਗਾਂ ਲੈ ਕੇ ਆ ਰਹੇ ਨੇ? ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਿਸਾਨਾਂ ਦੀ ਇਕੱਲੀ ਮੰਗ ਨਹੀਂ, ਨਾਲ ਮਜ਼ਦੂਰਾਂ ਦੀ ਵੀ ਆ ਤੇ MSP ਮੰਗ ਰਹੇ ਆ। ਬਾਕੀ MSP ਗਰੰਟੀ ਕਾਨੂੰਨ ਮੰਗ ਰਹੇ, ਇਹਦੇ ਕੋਲ ਕੋਈ ਪੈਸਾ ਨਹੀਂ ਮੰਗ ਰਹੇ, ਅਸੀਂ ਆਪਣੀਆਂ ਜਾਇਜ਼ ਮੰਗਾਂ ਮੰਗ ਰਹੇ ਆ।
ਤੇ ਜਿਹੜੇ ਕਰਜ਼ੇ ਮਾਫ ਦੀ ਗੱਲ ਉੱਠੀ ਸੀਗੀ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਉਹਦੇ ਵਿੱਚ ਇਹੀ ਹੈ ਕਿ ਸਾਰਿਆਂ ਦਾ ਹੋਵੇ, ਕਿਸਾਨ ਮਜ਼ਦੂਰ ਦਾ ਹੋਵੇ, ਕਿਉਂਕਿ ਸਾਡਾ ਹੀ ਪੈਸਾ ਉਹਦੇ ਕੋਲ। ਸਾਡੇ ਜਿਹੜੇ MSP ਨਹੀਂ ਗਰੰਟੀ ਕਾਨੂੰਨ ਇਹਨੇ ਲਾਗੂ ਕੀਤਾ, ਉਹਦਾ ਹੀ ਪੈਸਾ ਸਾਡੇ ਇਹਦੇ ਬਹੁਤ ਜ਼ਿਆਦਾ ਇਹਦੇ ਕੋਲ ਆ, ਉਹ ਤਾਂ ਕਮ ਸੇ ਕਮ ਕਰੇ।
ਅਸੀਂ ਦੇਖ ਰਹੇ ਹਾਂ ਤੁਸੀਂ ਪੱਖੇ ਵੀ ਨਾਲ ਲੈ ਕੇ ਜਾ ਰਹੇ ਹੋ, ਪੂਰਾ ਬੰਦੋਬਸਤ ਕਰਕੇ ਨਾਲ ਤੁਰ ਰਹੇ ਹੋ ਜੀ।
ਪੱਖੇ ਛੱਡ ਕੇ ਸਭ ਕੁਝ ਹੀ ਲੈ ਕੇ ਜਾ ਰਹੇ ਜੀ।
ਸਭ ਕੁਝ ਕਿਵੇਂ?
ਜਿਸ ਤਰ੍ਹਾਂ ਪੱਖੇ, ਕੂਲਰ, ਸਾਰੇ ਕੁਝ ਗੱਡੀਆਂ ਦੇ ਪਿੱਛੇ ਆ, ਜਦੋਂ ਗੱਡੀਆਂ ਆ ਜਾਣਗੀਆਂ ਨਾਲ ਵਿੱਚ ਰੱਖ ਕੇ ਲੈ ਕੇ ਜਾਵਾਂਗੇ।
ਸੋ ਬਿਲਕੁਲ ਕਹਿ ਸਕਦੇ ਹਾਂ ਜਿਸ ਤਰੀਕੇ ਨਾਲ ਕਿਸਾਨਾਂ ਦਾ ਜਥਾ ਤੋਂ ਰਵਾਨਾ ਹੁੰਦਾ ਜਾ ਰਿਹਾ, ਅੱਠ ਸੌ ਤੋਂ ਹਜ਼ਾਰ ਦੇ ਕਰੀਬ ਅੱਜ ਜਥਾ ਜਿਹੜਾ ਰਵਾਨਾ ਹੋਣ ਜਾ ਰਿਹਾ Delhi ਵੱਲ ਨੂੰ। ਸੋ ਹਰ ਦਸ ਦਿਨਾਂ ਬਾਅਦ ਕਿਸਾਨਾਂ ਦਾ ਜਥਾ Delhi ਵੱਲ ਨੂੰ ਕੂਚ ਹੋਏਗਾ ਤੇ ਜਿਹੜਾ ਜਥਾ ਉੱਥੇ ਮੌਜੂਦ ਹੈ ਉਹ ਵਾਪਸ ਵਾਪਸੀ ਘਰ ਨੂੰ ਕਰੇਗਾ। ਪਰ ਕਿਸਾਨਾਂ ਦਾ ਦਾਅਵਾ ਹੈ ਕਿ ਆਪਣੀਆਂ ਮੰਗਾਂ ਮਨਵਾ ਕੇ ਉਠਾਂਗੇ, ਕਿਉਂਕਿ MSP ਗਰੰਟੀ ਕਾਨੂੰਨ ਦੀ ਜੇਕਰ ਗੱਲ ਕਰਦੇ ਹਾਂ ਤਾਂ ਉਸ ਨੂੰ ਲੈ ਕੇ ਪਿਛਲੀ ਵਾਰ ਵੀ ਸੰਘਰਸ਼ ਲੰਬਾ ਚੱਲਿਆ ਸੀਗਾ, ਇਸ ਵਾਰ ਵੀ ਸੰਘਰਸ਼ ਜਿਹੜਾ ਲੰਬਾ ਤੇ ਤਿੱਖਾ ਹੁੰਦਾ ਦਿਖ ਰਿਹਾ। ਸੋ ਉਮੀਦ ਵੀ ਕਿਸਾਨਾਂ ਨੂੰ ਇਹੀ ਹੈ ਕਿ ਕਿਸਾਨ ਜਿਹੜੇ ਨੇ ਮੰਗਾਂ ਮਨਵਾ ਕੇ ਉੱਠਣਗੇ, ਕਿਉਂਕਿ ਇੱਕ ਵਾਰ ਦੇਸ਼ ਦੇ ਵਿੱਚ ਪਹਿਲੀ ਵਾਰ ਇਹ ਚੀਜ਼ ਹੋ ਰਹੀ ਹੈ ਕਿ ਦੇਸ਼ ਦੇ ਵਿੱਚ ਚੋਣ ਜਾਬਤਾ ਹੋਣ ਜਾ ਰਹੀ ਹੈ, ਨਾਲ ਦੇ ਨਾਲ ਕਿਸਾਨਾਂ ਦਾ ਧਰਨਾ ਦੇਖਣ ਨੂੰ ਮਿਲ ਰਿਹਾ। ਸੋ ਹੁਣ ਦੇਖਣਾ ਕੇਂਦਰ ਸਰਕਾਰ ਦੇ ਇਸ ਦਾ ਕੀ ਪ੍ਰਭਾਵ ਪੈਂਦਾ। ਜੁੜ ਰਹੋ D five channel Punjabi ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।